ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਇੱਕ ਵੀਰ ਦਾ ਨਾ ਕਮੈਂਟ ਆਇਆ ਹੋਇਆ ਸੀਗਾ ਵੀ ਤੁਸੀਂ ਜਦੋਂ ਵੀ ਰੂਟਰ ਤੇ ਬਾਹੋਗੇ ਤੇ ਵੀਡੀਓ ਜ਼ਰੂਰ ਬਣਾ ਕੇ ਪਾਇਓ। ਤੇ ਕੁਦਰਤੀ ਅਸੀਂ ਆਲੂਆਂ ਵਾਲਾ ਖੇਤ ਤਿਆਰ ਕਰਨੇ ਹੈ ਵੀ ਇਹਦੇ ਵਿੱਚ ਨਾ ਆਪਾਂ ਪਰਾਲੀ ਵਿੱਚ ਹੀ ਬਾਈ ਹੋਈ ਸੀਗੀ, ਚੈਨ ਵਾਲੀ ਨਾਲ ਕਟਾਈ ਸੀਗੀ, ਤਾਂ ਕਰਕੇ ਪਰਾਲੀ ਤੁਸੀਂ ਚੈੱਕ ਕਰ ਸਕਦੇ ਹੋ। ਉੱਦਾਂ ਤਾਂ ਪਹਿਲਾਂ ਆਪਾਂ ਹੈਰੋ ਮਾਰੀ ਹੋਈ ਆ ਤੇ ਟੀਲਰ ਮਾਰੇ ਹੋਏ ਆ, ਆਹ ਪਰਾਲੀ ਪਈ ਹੋਈ ਆ। ਤੇ ਬਾਕੀ ਤੁਸੀਂ, ਮੈਂ ਥੋੜਾ ਜਿਹਾ ਭੁੱਲ ਗਿਆ ਸੀਗਾ, ਬਟ ਜਦੋਂ ਯਾਦ ਆਇਆ ਮੈਂ ਤਾਂ ਹੀ ਬਣਾਉਣ ਲੱਗਿਆ। ਤੁਸੀਂ ਮਿੱਟੀ ਚੈੱਕ ਕਰ ਸਕਦੇ ਹੋ ਕਿੰਨੀ ਕੁ ਲੈ ਕੇ ਚੱਲਦਾ ਪਿਆ, ਤੇ ਪਿੱਛੇ ਸਫਾਈ ਵੀ ਚੈੱਕ ਕਰ ਸਕਦੇ ਹੋ। ਇਹ ਗੁਰਬਾਜ ਦਾ ਮਤਲਬ ਰੂਟਾਵੇਟਰ ਲਾ ਲਓ ਤੁਸੀਂ, ਸੁਪਰ ਸੀਡਰ ਤੋਂ ਖੋਲਿਆ ਹੋਇਆ ਸੀਗਾ ਸੀ ਪਿਛਲਾ ਹਿੱਸਾ, ਤੇ 8 ਫੁੱਟਾ ਹੈਗਾ ਇਹ। ਤੇ ਰੋਲਾ ਦੇਖੋ ਤੁਹਾਡੇ ਸਾਹਮਣੇ ਘੁੰਮੀ ਰਿਹਾ। ਬਾਕੀ ਗੇਅਰ ਗੂਰ ਤੁਹਾਨੂੰ ਦੱਸਣਾ ਉੱਪਰ ਕਿ ਕਿਹੜਾ ਪਾਇਆ ਹੋਇਆ ਕਿਹੜਾ ਨਹੀਂ। ਇਹ ਸਾਡੇ ਪੱਖੇ ਆ ਗਏ, ਪਤਾ ਹੀ ਆ ਤੁਹਾਨੂੰ। ਮੋਡ ਆਪਾਂ ਪਾਵਰ 'ਚ ਹੀ ਪਾਇਆ ਹੋਇਆ, ਇਧਰੋਂ ਲੋ 'ਚ ਪਾਇਆ ਹੋਇਆ ਆਪਾਂ, ਇਧਰੋਂ ਤੀਜੇ 'ਚ ਪਾਇਆ ਹੋਇਆ। ਤੇ ਚੱਕਰ ਨੇ ਜਿਹੜੇ ਚੱਕਰ 16 ਤੋਂ 1700 ਰੱਖਦੇ ਆ। ਆਹ ਦੇਖੋ ਚੱਕਰ ਦੀ ਡਰੋਵੇਜ ਵੀ ਨਹੀਂ ਹੈਗੀ, ਲੀਵਰ ਤੁਹਾਡੇ ਸਾਹਮਣੇ। ਤੇ ਮਿੱਟੀ ਮੈਂ ਤੁਹਾਨੂੰ ਦਿਖਾਈ ਦਿੱਤੀ ਸੀਗੀ, ਐਨ ਵਧੀਆ ਚੱਲ ਰਿਹਾ। ਤੇ ਰਹਿ ਗਈ ਗੱਲ ਦਬਣੇ ਦੀ ਜਾਂ ਹੋਰ ਸਿਸਟਮ, ਦਬਣੇ ਦੁਬਣੇ ਵਾਲਾ ਹੋਰ ਕੋਈ ਵੀ ਨਹੀਂ ਹੈ। ਗੇਅਰ ਵੱਡਾ ਵੀ ਪੈ ਸਕਦਾ ਥੋੜਾ, ਮਤਲਬ ਆਪਾਂ ਪਹਿਲੇ ਮੀਡੀਅਮ 'ਚ ਵੀ ਚਲਾ ਸਕਦੇ ਆ, ਪਰ ਮੇਰੇ ਹਿਸਾਬ ਨਾਲ ਜਾਂ ਦੂਜੇ ਮੀਡੀਅਮ 'ਚ, ਪਰ ਥੋੜਾ ਜਿਹਾ ਸਾਨੂੰ ਰੂਟਰ ਹਲਕਾ ਕਰਨਾ ਚਾਹੀਦਾ, ਫਿਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਸਾਨੂੰ ਖੇਤ ਚਾਹੀਦਾ ਪ੍ਰੋਪਰ ਤਿਆਰ, ਤਾਂ ਕਰਕੇ ਲਾਈ ਜਾਣੀ ਮੈਂ। ਬਾਕੀ ਮੇਰੇ ਹਿਸਾਬ ਨਾਲ ਤੇ ਓਕੇ ਰਿਪੋਰਟ ਆ। ਤੇ ਤੁਸੀਂ ਵੀਡੀਓ ਦੇਖ ਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗਿਆ। ਸਟਾਰਟ ਕਰ ਲੈਂਦੇ ਆ। ਆਹ ਤੁਸੀਂ ਮੋਡ ਤੇ ਵੀ ਚੈੱਕ ਕਰ ਸਕਦੇ ਹੋ। ਹੱਥ ਤਾਂ ਮੇਰੇ ਇੱਕ 'ਚ ਫੋਨ ਫੜਿਆ ਹੋਇਆ, ਇੱਕ ਉੱਪਰ ਆ, ਬਿਲਕੁਲ ਵੀ ਨਹੀਂ ਖੇਡ ਰਹੇ। ਆਵਾਜ਼ ਤਾਂ ਹੈ ਹੀ ਨਹੀਂ, CRT ਕਰਕੇ ਬਿਲਕੁਲ ਵੀ ਆਵਾਜ਼ ਨਹੀਂ ਆਣੀ, ਭਾਵੇਂ ਤੁਸੀਂ ਕਿਸੇ ਨਾਲ ਫੋਨ ਤੇ ਗੱਲ ਕਰ ਲਓ। ਇਹ ਵੀ ਜਿਹੜੀ ਥੋੜੀ ਬਹੁਤੀ ਪਿੱਛੇ ਆ ਰਹੀ ਹੈ, ਪੱਖਿਆਂ ਦੀ ਆ ਰਹੀ ਆ, ਪੱਖਾ ਬੰਦ ਹੀ ਕਰ, ਬਲਕਿ ਪੱਖਿਆਂ ਦੀ ਆਵਾਜ਼ ਜ਼ਿਆਦਾ ਆ ਟਰੈਕਟਰ ਤੋਂ। ਆਹ ਦੇਖੋ ਵਿੱਚ ਹੀ ਪਿਆ, ਇਹਦੇ ਵਿੱਚ ਪਹਿਲਾਂ ਹੈਰੋ ਮਾਰੀ ਹੋਈ, ਫਿਰ ਟੇਲਰ ਮਾਰੇ ਹੋਏ, ਤੇ ਉਹਦੇ ਤੋਂ ਬਾਅਦ ਸੁਪਰ ਸੀਡਰ ਮਾਰਤਾ। ਥੋੜਾ ਜਿਹਾ ਐਤਕੀ ਵਾਰ ਮੌਸਮ ਨੇ ਸਾਥ ਨਹੀਂ ਦਿੱਤਾ, ਤਾਂ ਕਰਕੇ, ਨਹੀਂ ਤੇ ਵਧੀਆ ਚੱਲਦਾ ਹੈ। ਆਹ ਦੇਖੋ ਮੈਂ ਤੁਹਾਨੂੰ ਖੋਲ ਕੇ ਦੱਸਣਾ, ਆਹ ਤੁਸੀਂ ਮਿੱਟੀ ਚੈੱਕ ਕਰ ਲਓ ਤੇ ਸਫਾਈ ਤੁਹਾਡੇ ਸਾਹਮਣੇ ਹੀ ਆ। ਲੈ ਵੇ ਲਾਈ ਟੇਢੀ ਹੋ ਗਈ, ਚਲੋ ਕੋਈ ਗੱਲ ਨਹੀਂ। ਬਾਕੀ ਵੀਡੀਓ ਵਧੀਆ ਲੱਗੀ ਤੇ ਜ਼ਰੂਰ ਦੱਸਿਓ ਤੁਸੀਂ ਵੀ ਕਿਵੇਂ ਦੀ ਪਰਫਾਰਮੈਂਸ ਲੱਗੀ ਹੈ ਤੁਹਾਨੂੰ, ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਜਲਦੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਕਿਉਂਕਿ ਹੁਣ ਆਲੂਆਂ ਦੀ ਬਿਜਾਈ ਲਗਭਗ ਸ਼ੁਰੂ ਹੀ ਆ। ਜਿਹੜੀ ਸਾਹਮਣੇ ਜੀਰੀ ਖਲੋਤੀ ਆ, ਉਹ ਵੀ ਅੱਜ ਕੱਲ੍ਹ ਵਢਾਈ ਦਾ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਕ ਗੱਲ ਹੋਰ, ਜਿਹੜਾ ਸੁਪਰ ਸੀਡਰ ਵਾਲਾ ਖੇਤ ਹੁੰਦਾ ਨਾ, ਉਹ ਤੇ ਸੋਹਣਾ ਲੱਗਦਾ ਹੀ ਲੱਗਦਾ, ਪਰ ਜਿੱਦਾਂ ਇਹ ਰੋਲਾ ਲੱਗਾ ਹੁਆ, ਆਪਾਂ ਸੁਪਰ ਸੀਡਰ ਖੋਲਿਆ ਹੋਇਆ ਆ, ਉਹ ਵੀ ਬਹੁਤ ਸੋਹਣਾ ਲੱਗਦਾ। ਦੇਖੋ ਤੁਹਾਡੇ ਸਾਹਮਣੇ ਖਾਂਟ ਸੋਹਣੇ ਹੀ ਬਹੁਤ ਲੱਗਦੇ ਆ, ਜੀ ਜਿਹਾ ਲੱਗਦਾ ਖੇਤ ਵਾਹੁੰਦਿਆਂ ਵੀ। ਬਾਕੀ ਇੱਕ ਵਾਰੀ ਗੇਅਰ ਵੱਡਾ ਪਾ ਕੇ ਦੇਖਣਾ ਮੈਂ। ਇਹ ਪਹਿਲਾ ਪੈ ਗਿਆ, ਇਹ ਮੀਡੀਅਮ ਪੈ ਗਿਆ, ਇਹਦੇ ਵਿੱਚ ਵੀ ਠੀਕ ਹੀ ਆ। ਲੀਵਰ ਤੇ ਆਪਾਂ ਛੇੜੀ, ਪਰ ਦੂਜਾ ਪਾ ਕੇ ਦੇਖ, ਦੂਜੇ 'ਚ ਥੋੜੇ ਜਿਹੇ ਚੱਕਰ ਜ਼ਿਆਦਾ, ਹੁਣ ਕੀ ਪਤਾ, ਪਰ ਖੇਤ 'ਚ ਸਫਾਈ ਜੀ ਨਹੀਂ ਆਣੇਗੀ, ਸਫਾਈ ਘੱਟ ਗਈ ਆ, ਤਾਂ ਕਰਕੇ ਪਹਿਲੇ 'ਚ ਹੀ ਰੱਖੂਗੇ ਆਪਾਂ। ਪਹਿਲੇ 'ਚ ਵੀ ਕੋਈ ਡਰੋਪੇਜ ਨਹੀਂ ਹੈਗੀ। ਜੇ ਦੇਖਿਆ ਜਾਏ ਇਹ ਟਰੈਕਟਰਾਂ ਦਾ ਇਹਨਾਂ ਚੀਜ਼ਾਂ 'ਚ ਹੀ ਆ ਕੇ ਫਾਇਦਾ ਆ। ਤੇ ਬਾਕੀ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਔਰ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਏ। ਦੁਬਾਰਾ ਤੋਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।